ਬਿਲਕੁਲ, ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਜੀ, ਇਹ ਤੋਂ ਵੱਡੀ ਖੁਸ਼ੀ ਨਹੀਂ ਕੋਈ ਹੋ ਸਕਦੀ। ਬਾਕੀ ਤੁਹਾਡੀ ਗੱਲ ਸਹੀ ਹੈ ਜੀ ਇਹ ਗੱਲ, ਹਾਂਜੀ।
ਕਿਉਂਕਿ ਹਰਲੀਨ ਨੇ ਇਸ ਸੁਪਨਾ ਪੂਰਾ ਕੀਤਾ ਨਾ, ਕਿਉਂਕਿ ਵਰਲਡ ਕੱਪ ਕੋਈ ਛੋਟੀ ਚੀਜ਼ ਨਹੀਂ ਹੈ, ਇਤਿਹਾਸ 'ਚ ਨਾਮ ਰਚਿਆ ਗਿਆ।
ਇਤਿਹਾਸ ਰਚਿਆ ਗਿਆ ਜੀ ਇਹ। ਇਹ ਇਤਿਹਾਸ ਦੇ ਪੰਨਿਆਂ ਤੇ ਇਹ ਚੀਜ਼ ਲਿਖੀ ਗਈ ਕਿ ਦੋ ਨਵੰਬਰ ਨੂੰ ਇੰਡੀਆ ਦੇ ਕੁੜੀਆਂ ਨੇ, ਬੱਚੀਆਂ ਨੇ ਇੱਕ ਵਰਲਡ ਕੱਪ ਜਿੱਤ ਕੇ ਸ- ਆਹ ਸਾਡੇ ਅ, ਝੋਲੀ 'ਚ ਪਾਇਆ। ਇਸ ਤੋਂ ਵੱਡੀ ਖੁਸ਼ੀ ਜ਼ਿੰਦਗੀ ਦੇ ਵਿੱਚ ਕੋਈ ਨਹੀਂ ਹੋ ਸਕਦੀ, ਕਿਉਂਕਿ ਬਾਕੀ ਉਹਨਾਂ ਦੀ ਮਿਹਨਤ ਹੈ, ਬਾਕੀ ਉਹਨਾਂ ਦੇ ਕੋਚਿਸ ਹੈਗੇ ਆ, ਉਹਨਾਂ ਦੀ ਵੀ ਮਿਹਨਤ ਹੈ।
ਬਚਪਨ ਤੋਂ ਸ਼ੌਂਕ ਸੀਗਾ ਕਿ ਫੈਮਿਲੀ 'ਚ ਕਿਸੇ ਹੋਰ ਨੂੰ ਸੀ?
ਬਚਪਨ ਤੋਂ ਸ਼ੌਂਕ ਹੈ, ਸ਼ੌਂਕ ਬਚਪਨ ਤੋਂ ਹੀ ਹੈ। ਮੈਂ ਉਹਨੂੰ ਕਦੇ ਪੁਸ਼ ਨਹੀਂ ਕੀਤਾ ਵੀ ਤੂੰ ਆਹ ਗੇਮ ਖੇਡਣੀ ਹੈ। ਇੱਕ ਗੇਮ ਪਹਿਲਾਂ ਹੋਰ ਵੀ ਛੋਟੀਆਂ ਮੋਟੀਆਂ ਖੇਡਦੇ ਰਹੇ ਹੈ, ਲੇਕਿਨ ਬਾਅਦ ਚੋਂ ਕਹਿੰਦੇ ਮੈਂ ਕ੍ਰਿਕਟ ਹੀ ਖੇਡਣਾ ਹੈ। ਹੋਰ ਵੀ ਲੋਕਾਂ ਨੇ ਇਹ ਵੀ ਕਿਹਾ ਕੁੜੀਆਂ ਦਾ ਕ੍ਰਿਕਟ ਦੇ ਵਿੱਚ ਕੁਛ ਇੰਨਾ ਹੈ ਨਹੀਂ, ਨਾ ਖੇਡੋ। ਉਹ ਕਹਿੰਦੀ ਨਹੀਂ, ਮੈਂ ਖੇਡਣੀ ਕ੍ਰਿਕਟ ਹੈ ਬਸ। ਉਹਦਾ ਇਹ ਮਤਲਬ ਸ਼- ਸੁਪਨਾ ਅੱਜ ਪੂਰਾ ਹੋ ਗਿਆ ਕਿ ਉਹਨੇ ਪਿੱਛੇ ਜਦੋਂ ਅ, ਆਏ ਸੀ, ਸੈਮੀਫਾਈਨਲ ਰਹਿ ਗਏ ਸੀ ਪਿੱਛੇ, ਉਸ ਵੇਲੇ ਕਹਿੰਦੀ ਕਹਿੰਦੀ ਮੈਨੂੰ ਉਸ ਵੇਲੇ ਖੁਸ਼ੀ ਹੋਈ ਜਦੋਂ ਅਸੀਂ ਵਰਲਡ ਕੱਪ ਜਿੱਤਾਂਗੇ। ਉਹ ਵਰਲਡ ਕੱਪ ਵਾਲਾ ਸੁਪਨਾ ਹੁਣ ਪੂਰਾ ਹੋਇਆ।
ਕਿਉਂਕਿ ਲੈਦਰ ਦੀ ਬੋਲ ਬੰਦਾ ਉੱਦਾਂ ਘਬਰਾ ਜਾਂਦਾ, ਯਾਰ ਮੈਂ ਕੁੜੀ ਨੂੰ ਭੇਜ ਰਿਹਾ, ਕਦੀ ਆਂਦਾ ਸੀ ਦਿਲ 'ਚ?
ਨਹੀਂ, ਇਹ ਤਾਂ ਫਿਰ ਜੇ ਸੋਚਾਂਗੇ ਫਿਰ ਤਾਂ ਕੁਝ ਨਹੀਂ ਹੋ ਸਕਦਾ ਨਾ। ਠੀਕ ਹੈ, ਸੱਟਾਂ ਵੀ ਲੱਗਦੀਆਂ ਨੇ ਉਹਦੇ, ਕਿੰਨੀਆਂ ਫ੍ਰੈਕਚਰ ਵੀ ਆਇਆ ਹੈ ਤੇ ਲ- ਉਹਦਾ ਗੋਡੇ ਤੇ ਵੀ ਉਹ ਸੱਟ ਲੱਗੀ ਸੀ, ਉੱਥੇ ਵੀ ਕਾਫੀ ਦੇਰ ਪੰਜ ਛੇ ਮਹੀਨੇ ਉੱਥੇ ਰਹੇ ਹੈਗੇ ਆ, ਲਿਗਾਮੈਂਟ ਟੇਅਰ ਹੋ ਗਿਆ ਸੀ ਉਹਨਾਂ ਦਾ, ਉਦੋਂ ਵੀ ਰਹੇ ਆ। ਫਿਰ ਉਹ ਜੇ- ਜੇ ਖੇਡਣ ਤੇ ਸੱਟਾਂ ਵੀ ਤਾਂ ਵੱਜਣਗੀਆਂ। ਉਹ ਜੇ ਅਸੀਂ ਇਹ ਸੋਚ ਕੇ ਉਹ ਉਹ ਵੀ ਕਹਿੰਦੀ ਕਹਿੰਦੀ ਕੋਈ ਗੱਲ ਵੱਜ ਗਈ, ਠੀਕ ਹੈ।
ਫਾਈਨਲ ਮੈਚ ਧੜਕਣਾ ਵਧੀਆ ਸੀ ਜਦੋਂ ਫਾਈਨਲ ਮੈਚ?
ਬਹੁਤ ਵਧੀਆ, ਬਹੁਤ ਵਧੀਆ। ਮੈਂ ਲਾਈਵ ਦੇਖਿਆ, ਇੰਨੀ ਖੁਸ਼ੀ ਹੋਈ, ਇੰਨੀ ਖੁਸ਼ੀ ਹੋਈ ਤੇ ਦੱਸ ਨਹੀਂ ਸਕਦੇ। ਸਾਰੀ ਰਾਤ ਹੀ ਮਤਲਬ ਉੱਥੇ ਇਹੀ ਲੱਗੇ ਰਹੇ, ਕਦੇ ਡਾਂਸ ਕਰਨ ਲੱਗੇ, ਕਦੇ ਨੱਚਣ ਲੱਗੇ, ਕਦੇ ਕੁਛ ਲੱਗੇ। ਜਾਂ ਸਾਰੇ ਪੇਰੈਂਟਸ, ਮਤਲਬ ਕੁੜੀਆਂ ਬੱਚਿਆਂ ਦੇ ਪੇਰੈਂਟਸ, ਉਹਨਾਂ ਦੇ ਕੋਚ, ਉਹ ਕ- ਅ, ਬੱਚੇ ਸਾਰੇ।
ਸਾਹਿਬ ਦਾ ਬਹੁਤ ਵੱਡਾ ਯੋਗਦਾਨ ਮੰਨਦੇ ਹੋ?
ਹਾਂਜੀ।
ਕੋਚ ਸਾਹਿਬ ਦਾ ਵੱਡਾ ਯੋਗਦਾਨ ਮੰਨਦੇ?
ਹਾਂ, ਬਿਲਕੁਲ, ਬਹੁਤ ਵੱਡਾ। ਉਹ ਵੀ ਮਤਲਬ ਪੂਰੀ ਮਿਹਨਤ ਕੋਚ ਦੀ ਵੀ ਹੁੰਦੀ ਹੈ ਜੀ, ਇਹ ਨਹੀਂ ਵੀ ਬੱਚਿਆਂ ਦੀ, ਕੋਚ ਵੀ ਹਰ ਸਟੈਪ ਦੇ ਉਹਨਾਂ ਦੇ ਨਾਲ ਹੈ।
ਕਹਿੰਦੇ ਨਾ ਇੱਕ ਨਾਮ ਬਦਲ ਜਾਂਦਾ ਪੂਰਾ, ਹੁਣ ਕੁੜੀ ਨੇ ਇੱਦਾਂ ਦਾ ਨਾਮ ਬਣਾਤਾ, ਪਰਿਵਾਰ ਦਾ ਪੂਰਾ ਨਾਮ ਇੱਕ ਯਾ- ਯਾਦ।
ਪਹਿਲਾਂ ਇਹ ਸੀ ਉਹ ਹਰਲੀਨ ਮੇਰੀ ਬੇਟੀ ਹੈ, ਹੁਣ ਉਹ ਕਹਿੰਦੇ ਹਰਲੀਨ ਦੇ ਪਾਪਾ। ਇਹ ਚੇਂਜਸ ਆ ਗਈਆਂ। ਮੈਂ ਹੁਣ ਹਰਲੀਨ ਦਾ ਪਾਪਾ ਕਹਾਣ ਦੇ ਬੰਦਾ ਹਾਂ, ਤਾਂ ਮੈਨੂੰ ਜਾਣਦੇ ਹੈ।